ਜੋ ਵੀਡੀਓ ਮੈਂ ਕੱਲ੍ਹ ਪਾਇਆ ਸੀ, ਉਹਦੇ 'ਚ ਮੈਂ ਕਿਹਾ ਸੀ ਕਿ ਸਭ ਤੋਂ ਵੱਡੀ ਸਾਰੀ ਬਿਮਾਰੀਆਂ ਦੀ ਜੜ੍ਹ ਜਿਹੜੀ ਹੈ, ਉਹ ਮੋਟਾਪਾ ਹੈ। ਤੇ ਮੇਰੇ ਖਿਆਲ 'ਚ ਇਹ ਗੱਲ ਬਿਲਕੁਲ ਸੌ ਪਰਸੈਂਟ ਸੱਚ ਹੈ। ਮੈਂ ਤੁਹਾਨੂੰ ਇੱਕ ਵਾਕਿਆ ਸੁਣਾਉਣਾ, ਫਿਰ ਤੁਸੀਂ ਦੱਸਿਓ ਮੈਨੂੰ ਕਿ ਸ਼ਾਇਦ ਮੇਰੀ ਗੱਲ ਸੱਚ ਹੀ ਹੋਵੇ। ਕੋਈ ਚਾਲੀ ਸਾਲ ਪਹਿਲੇ ਮੇਰਾ ਵਿਆਹ ਹੋਇਆ ਤੇ ਮੈਂ ਨਾ ਉਹਦੇ ਬਾਅਦ ਫਿਰ ਤੁਸੀਂ ਭੁੱਲ ਜਾਂਦੇ ਆਪਣੇ ਵਿਆਹ ਦੇ ਬਾਰੇ 'ਚ। ਫਿਰ ਪਿੱਛੇ ਜਿਹੇ ਕੋਈ ਛੇ ਕੁ ਮਹੀਨੇ ਪਹਿਲੇ ਮੈਂ ਆਪਣੇ ਪਿੰਡ ਗਿਆ ਤੇ ਮੈਂ ਪੁਰਾਣੀ ਐਲਬਮ ਜਿਹੜੀ ਵਿਆਹ ਦੀ ਸੀ, ਨਾਲੇ ਵੀਡੀਓ, ਉਹ ਵੇਖਣ ਲੱਗ ਪਿਆ। ਉਹਦੇ 'ਚ ਮੈਂ, ਮੇਰੇ ਭੈਣ ਭਰਾ, ਚਾਚੇ ਤਾਏ ਦੇ ਨਿਆਣੇ, ਮਾਮੇ, ਮਾਸੀਆਂ, ਚਾਚੀਆਂ, ਤਾਈਆਂ ਸਾਰੇ ਸੀ। ਉੱਧਰੋਂ ਮੇਰੇ ਪਿੰਡ ਦੇ ਮੁੰਡੇ, ਦੋਸਤ ਮਿੱਤਰ, ਪਿੰਡ ਦੇ ਲੋਕੀ, ਉਹਦੇ ਬਾਅਦ ਫਿਰ ਸਾਡੀ ਮੇਰੀ ਲਾੜੀ ਦੇ ਪਿੰਡ ਦੇ ਲੋਕੀ ਜਾਂ ਉੱਥੋਂ ਦੇ ਲੋਕੀ, ਤੇ ਸਾਰੇ ਕੋਈ ਦੋ ਤਿੰਨ ਸੌ ਚਾਰ ਸੌ ਲੋਕੀ ਜਿਨ੍ਹਾਂ ਦੀ ਮੈਂ ਫੋਟੋਆਂ ਵੇਖੀਆਂ। ਉਹਨਾਂ ਵਿੱਚੋਂ ਮੈਂ ਤੁਹਾਨੂੰ ਸੱਚ ਦੱਸਣਾ, ਇੱਕ ਜਾਂ ਦੋ ਹੋਣਾ ਬੰਦਾ, ਉਸ ਤੋਂ ਵੱਧ ਕੋਈ ਬੰਦਾ ਬ- ਮੋਟਾ ਨਹੀਂ ਲੱਭਿਆ। ਸਭ ਸੁੱਕੇ, ਪਤਲੇ, ਤੰਦਰੁਸਤ ਬੰਦੇ, ਤੰਦਰੁਸਤ ਕਹਿ ਲਓ ਪਰ ਪਤਲੇ ਸੀ। ਤੇ ਹੁਣ ਪਿੱਛੇ ਜਿਹੇ ਤੁਹਾਨੂੰ ਇੱਕ ਨਵੀਂ ਗੱਲ ਦੱਸਣਾ, ਛੇ ਕੁ ਮਹੀਨੇ ਪਹਿਲੇ ਇਹਦੇ ਰਿਸ਼ਤੇਦਾਰਾਂ 'ਚ ਵਿਆਹ ਹੋਇਆ। ਉਹੋ ਹੀ ਟੱਬਰ, ਯਾਨੀ ਕਿ ਮੈਂ ਜਿਹੜਾ ਚਾਲੀ ਸਾਲ ਪਹਿਲੇ ਪੰਜੀ ਸਾਲ ਦਾ, ਤਾਂ ਹੁਣ ਮੈਂ ਪੈਂਹਠ ਸਾਲ ਦਾ, ਮੇਰੇ ਅੱਗੇ ਨਿਆਣੇ, ਉਹਦੇ ਅੱਗੇ ਮੇਰੇ ਨਿਆਣੇ ਦੇ ਨਿਆਣੇ, ਅੱਗੇ ਜਿਹੜੇ ਹੋਰ ਰਿਸ਼ਤੇਦਾਰ ਉਹਨਾਂ ਦੇ ਅੱਗੇ ਨਿਆਣੇ, ਤੇ ਮਤਲਬ ਟੱਬਰ ਉਹੀ ਸੀ। ਇੱਥੇ ਪਿੰਡ ਦਾ ਵੀ ਉਹੀ ਟੱਬਰ ਸੀ, ਪਿੰਡ ਦੇ ਵੀ ਉਹੀ ਲੋਕੀ ਸੀ, ਉਹਨਾਂ ਦੇ ਅੱਗੇ ਟੱਬਰ ਸੀ, ਮੇਰੀ ਲਾੜੀ ਦੇ ਪਾਸੋਂ ਵੀ ਉਹੀ ਲੋਕੀ ਸੀ। ਪਰ ਇਸ ਵਿਆਹ ਵਿੱਚ ਕੋਈ ਪਤਲਾ ਬੰਦਾ ਲੱਭ ਜੇ, ਇਹ ਮੈਂ ਮੈਨੂੰ ਯਕੀਨ ਨਹੀਂ ਆ ਰਿਹਾ ਕਿ ਕੋਈ ਇੱਕ ਅੱਧਾ ਹੈ ਵੀ ਹੈ ਕਿ ਨਹੀਂ। ਕੋਈ ਬੰਦਾ ਪਤਲਾ ਨਹੀਂ ਸੀ। ਸੌ ਸੌ ਕਿਲੋ ਦੇ, ਅੱਸੀ ਅੱਸੀ ਕਿਲੋ, ਨੱਬੇ ਨੱਬੇ ਕਿਲੋ। ਬੱਚੇ ਵੀ ਜਿਹੜੇ ਪ੍ਰਾਇਮਰੀ ਸਕੂਲ ਜਾਂ ਮਿਡਲ ਸਕੂਲ ਦੇ ਹੋਣਗੇ, ਮੈਂ ਕਿਹਾ ਸੱਤਰ ਅੱਸੀ ਕਿਲੋ ਤੋਂ ਘੱਟ ਕੋਈ ਨਹੀਂ ਸੀ। ਕੋਈ ਇੱਕ ਬੰਦਾ ਪਤਲਾ ਹੋਏਗਾ, ਸ਼ਾਇਦ ਬਿਮਾਰ ਹੋਏ ਤਾਂ ਕਰਕੇ ਪਤਲਾ, ਨਹੀਂ ਤਾਂ ਪਤਲਾ ਬੰਦਾ ਕੋਈ ਨਹੀਂ ਸੀ। ਮੈਂ ਦੂਰ ਕੀ ਜਾਣਾ, ਮਤਲਬ ਮੈਂ ਲੋਕਾਂ ਦੀ ਗੱਲ ਕਰਕੇ ਛੱਡੋ ਤੁਸੀਂ, ਮੈਂ ਆਪਣੀ ਗੱਲ ਕਰਨਾ। ਸੰਨ ਉੱਨੀ ਸੌ ਇਕਾਸੀ ਚ ਮੈਂ ਚਾਰ ਸਾਲ ਦੀ ਟ੍ਰੇਨਿੰਗ ਕਰਨ ਦੇ ਬਾਅਦ ਮੈਂ ਸੰਨ ਉੱਨੀ ਸੌ ਇਕਾਸੀ 'ਚ ਫੌਜ 'ਚ ਮੈਂ ਅਫਸਰ ਬਣ ਗਿਆ। ਮੇਰੀ ਹਾਈਟ ਪੰਜ ਫੁੱਟ ਸੱਤ ਇੰਚ ਉਦੋਂ ਵੀ ਸੀ ਤੇ ਹੁਣ ਵੀ ਹੈ ਪੰਜ ਫੁੱਟ ਸੱਤ ਇੰਚ। ਉਦੋਂ ਮੈਂ ਸਤਵੰਜਾ ਕਿਲੋ ਦਾ ਸੀ ਤੇ ਛੇ ਮਹੀਨੇ ਪਹਿਲੇ ਮੈਂ ਛਿਆਨਵੇਂ ਕਿਲੋ ਦਾ ਸੀ। ਮਤਲਬ ਕੋਈ ਚਾਲੀ ਪੰਤਾਲੀ ਸਾਲ 'ਚ ਚਾਲੀ ਪੰਤਾਲੀ ਕਿਲੋ ਮੇਰਾ ਮੇਰਾ ਭਰ ਗਿਆ, ਵੱਧ ਗਿਆ। ਸਰੀਰ ਦੀ ਲੰਬਾਈ ਉਨੀ, ਵਜ਼ਨ ਉਹਦਾ ਵੱਧ ਗਿਆ। ਜਦ ਕਿ ਥੋੜ੍ਹਾ ਬਹੁਤ ਸਿਹਤ ਦਾ ਹੀ ਖਿਆਲ ਹਮੇਸ਼ਾ ਰੱਖਿਆ, ਦੌੜ ਭੱਜ ਵੀ ਕੀਤੀ, ਕਈ ਕੁਝ ਕੀਤਾ, ਪਰ ਹੌਲੀ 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 ਕਰਦੇ ਚਾਲੀ ਕਿਲੋ ਵਜ਼ਨ ਵਧਾ ਲਿਆ। ਦੱਸੋ ਇਹਦੇ 'ਚ ਕੌਣ ਜ਼ਿੰਮੇਵਾਰ ਹੈ?
ਲਾਜ਼ਮੀ ਹੈ ਕਿ ਮੈਂ ਹੀ ਜ਼ਿੰਮੇਵਾਰ ਹਾਂ, ਕੋਈ ਦੂਜਾ ਤਾਂ ਜ਼ਿੰਮੇਵਾਰ ਹੈ ਹੀ ਨਹੀਂ। ਇਸ ਤਰ੍ਹਾਂ ਜਿੱਦਾਂ ਲੋਕਾਂ ਨੇ ਭਾਰ ਵਧਾਇਆ, ਉਹ ਭਾਰ ਦਾ ਜ਼ਿੰਮੇਵਾਰ ਕੋਈ ਦੂਜਾ ਥੋੜ੍ਹੀ ਹੈ, ਤੁਸੀਂ ਆਪੂ ਹੋ। ਹੁਣ ਇਹਦੀ ਵਜ੍ਹਾ ਕੋਈ ਇਹ ਸਕਦਾ ਕਿ ਖਾਣ ਨਾਲ ਹੋ ਗਿਆ, ਲੰਮੇ ਪੈਣ ਨਾਲ ਹੋ ਗਿਆ, ਗਲਤ ਖਾਣ ਨਾਲ ਹੋ ਗਿਆ, ਜੋ ਮਰਜ਼ੀ ਕਹਿ ਲਓ, ਪਰ ਭਾਰ ਤੁਹਾਡਾ ਵੱਧ ਗਿਆ, ਜਿਹਨੂੰ ਕਹਿੰਦੇ ਮੋਟਾਪਾ। ਪਹਿਲੇ ਲੋਕ ਕਹਿੰਦੇ ਸੀ ਉਹ ਮੋਟਾ ਹੈ, ਇਹ ਖਾਂਦੇ ਪੀਂਦੇ ਪਰਿਵਾਰ ਦਾ। ਜਨਾਬ, ਇਹ ਖਾਂਦੇ ਪੀਂਦੇ ਪਰਿਵਾਰ ਦਾ ਨਹੀਂ, ਅੱਜ ਕੱਲ੍ਹ ਮੋਟਾ ਜਿਹੜਾ ਹੈ ਉਹ ਬਿਮਾਰ ਪਰਿਵਾਰ ਦਾ ਬੰਦਾ। ਮੈਂ ਇੱਦਾਂ ਕਿਉਂ ਕਹਿ ਰਿਹਾ ਕਿ ਹਰ ਬਿਮਾਰੀ ਮੋਟਾਪੇ ਤੋਂ ਸ਼ੁਰੂ ਹੋ ਰਹੀ ਹੈ। ਚਲੋ ਲੈਟ ਸ਼ੁਰੂ ਕਰਦੇ ਹਾਂ। ਮਤਲਬ ਮੈਂ ਕੋਈ ਡਾਕਟਰ ਨਹੀਂ, ਮੇਰੀ ਸਲਾਹ ਮੰਨ ਕੇ ਨਾ ਤੁਰਿਓ ਤੁਸੀਂ, ਮੈਂ ਆਪਣੀ ਗੱਲਾਂ ਕਰ ਰਿਹਾ। ਮੋਟਾ ਜਿਹੜਾ ਬੰਦਾ ਨਾ, ਉਹਦਾ ਬਲੱਡ ਸ਼ੂਗਰ ਲੈਵਲ ਜਾਂ ਸ਼ੂਗਰ ਜਿਹੜੀ ਹੁੰਦੀ ਹੈ, ਜਿਹੜੀ ਖੂਨ ਦੇ ਵਿੱਚ ਹੁੰਦੀ ਹੈ, ਉਹ ਵੱਧ ਜਾਂਦੀ ਹੈ। ਜਦੋਂ ਉਹ ਵੱਧ ਜਾਂਦੀ ਹੈ, ਉਹਦੀਆਂ ਨਾੜੀਆਂ ਜਿਹੜੀਆਂ ਨਾ ਖੂਨ ਦੀਆਂ, ਉਹਦੇ 'ਚ ਖਰਾਬੀ ਆ ਜਾਂਦੀ ਹੈ ਔਰ ਠੀਕ ਤਰੀਕੇ ਖੂਨ ਚੱਲਦਾ ਨਹੀਂ। ਜਦੋਂ ਖੂਨ ਨਹੀਂ ਚੱਲਦਾ, ਹਰ ਹਿੱਸੇ ਨੂੰ ਜਿੱਥੇ ਜਿੱਥੇ ਖੂਨ ਜਾਣਾ ਉੱਥੇ ਜਾਂਦਾ ਨਹੀਂ। ਖੁਰਾਕ ਖੂਨ ਦੇ ਨਾਲ ਨਾਲ ਜਿਹੜੀ ਜਾਂਦੀ ਹੈ ਉਹ ਵੀ ਨਹੀਂ ਪੁੱਜਦੀ, ਉਹ ਨਹੀਂ ਪੁੱਜਦੀ ਤੇ ਬੰਦਾ ਫਿਰ ਥੱਕਣ ਲੱਗ ਪੈਂਦਾ, ਉਹ ਹਿੱਸਾ ਪੁਰਜਾ ਖਰਾਬ ਹੋਣ ਲੱਗ ਪੈਂਦਾ। ਕਿੱਥੋਂ ਸ਼ੁਰੂ ਹੁੰਦਾ? ਤੁਹਾਡੇ ਪੈਰਾਂ ਦੀਆਂ ਉਂਗਲੀਆਂ ਖਰਾਬ ਹੋ ਜਾਂਦੀਆਂ, ਕਈਆਂ ਦੀਆਂ ਉਂਗਲੀਆਂ ਵੱਢ ਹੋ ਗਈਆਂ, ਅੱਖਾਂ ਖਰਾਬ ਹੋ ਜਾਂਦੀਆਂ, ਬਲਾਈਂਡਨੈਸ, ਮਤਲਬ ਕੀ ਕਹਿੰਦੇ, ਅੰਨ੍ਹਾ ਹੋ ਜਾਂਦਾ ਬੰਦਾ। ਢਿੱਡ ਦੇ ਆਲੇ ਦੁਆਲੇ, ਆਂਤੜੀਆਂ ਦੇ ਆਲੇ ਦੁਆਲੇ, ਗੁਰਦਿਆਂ ਦੇ ਆਲੇ ਦੁਆਲੇ, ਤੁਹਾਡੇ ਲਿਵਰ ਦੇ ਆਲੇ ਦੁਆਲੇ ਫੈਟ, ਫੈਟ ਜਿਹਨੂੰ ਚਰਬੀ, ਚਰਬੀ ਉਹ ਜੰਮ ਜਾਂਦੀ, ਉਹ ਹਿੱਸੇ ਕਰਨਾ ਬੰਦ ਕਰ ਦਿੰਦੇ ਸਵਾਦ ਦਾ। ਸਭ ਤੋਂ ਪਹਿਲੇ ਤਾਂ ਪੈਨਕ੍ਰੀਆਸ ਜਿਹੜਾ ਇਨਸੂਲਿਨ ਬਣਾਉਂਦਾ ਉਹ ਖਰਾਬ ਹੋ ਜਾਂਦਾ, ਫਿਰ ਤੁਹਾਡਾ ਲਿਵਰ ਹੈ ਉਹ ਖਰਾਬ ਹੋ ਜਾਂਦਾ, ਫਿਰ ਤੁਹਾਡੀ ਆਂਤੜੀਆਂ ਉਹ ਖਰਾਬ ਹੋ ਜਾਂਦੀਆਂ, ਗੁਰਦੇ ਉਹ ਖਰਾਬ। ਕਿਉਂ? ਗੁਰਦੇ ਕੀ ਕਰਦੇ ਆ? ਖੂਨ ਚੋਂ ਨਾ ਸ਼ੂਗਰ ਕੱਢਣ ਦੀ ਕੋਸ਼ਿਸ਼ ਕਰਦੇ ਕਿਤੇ ਨਾ ਕਿਤੇ ਜਾਏ, ਉਹ ਨਹੀਂ ਨਿਕਲਦੀ, ਉਹ ਵੀ ਖਰਾਬ ਹੋ ਜਾਂਦਾ। ਕੋਈ ਸਰੀਰ ਦਾ ਐਸਾ ਹਿੱਸਾ ਰਹਿ ਨਹੀਂ ਜਾਂਦਾ ਜਿਹੜਾ ਤੁਹਾਨੂੰ ਚੀਕ ਮਾਰ ਮਾਰ ਕੇ ਨਹੀਂ ਕਹਿੰਦਾ, ਜਨਾਬ ਮੈਂ ਮਰ ਗਿਆ, ਮੈਨੂੰ ਕੋਈ ਦੇਖੋ। ਹਰ ਹਿੱਸਾ ਖਰਾਬ ਹੋ ਜਾਂਦਾ। ਜਿਹੜੇ ਇੱਕ ਵਾਰ ਹਿੱਸੇ ਖਰਾਬ ਹੋ ਗਏ ਤਾਂ ਜੀਣਾ ਬੇਕਾਰ ਹੈ। ਤੁਸੀਂ ਮੇਰੀ ਉਮਰ ਦੇ ਪਹੁੰਚ ਜਾਂਦੇ ਹੋ, ਤੁਹਾਡੇ ਪੋਤਰੇ ਪੋਤਰੀਆਂ ਹੋ ਜਾਂਦੇ ਨਿੱਕੇ ਨਿੱਕੇ, ਚੁੱਕਣ ਲੱਗਦੇ, ਚੁਕਾਉਂਦੇ ਨਹੀਂ, ਕਿਉਂ? ਤੁਸੀਂ ਦਸ ਕਿਲੋ ਭਾਰ ਨਹੀਂ ਚੁੱਕ ਸਕਦੇ, ਤੁਰ ਨਹੀਂ ਸਕਦੇ, ਉਹਨਾਂ ਨਾਲ ਖੇਡ ਨਹੀਂ ਸਕਦੇ। ਹੋਰ ਤੋਂ ਹੋਰ ਮੈਂ ਤੁਹਾਨੂੰ ਇੱਕ ਬੜਾ ਹੀ ਜ਼ਬਰਦਸਤ ਕਿੱਸਾ ਦਿਖਾਣਾ ਕਿ ਇੱਕ ਬੰਦਾ ਮੈਂ ਦੇਖਿਆ ਇੱਕ ਦਿਨ ਅੰਮ੍ਰਿਤਸਰ ਗਿਆ, ਉਹ ਬੰਦਾ ਜ਼ਿਆਦਾ ਮੋਟਾ ਨਹੀਂ ਸੀ ਪਰ ਹੈ ਹੀ ਮੋਟਾ ਹੀ ਸੀ। ਰਿਕਸ਼ੇ ਵਾਲੇ, ਭਾਈ ਇੱਧਰ ਆਈਂ, ਰਿਕਸ਼ੇ ਤੇ ਜਾਣਾ, ਰਿਕਸ਼ੇ ਤੇ ਨਹੀਂ ਚੜ੍ਹਿਆ ਹੋਇਆ। ਕਿਉਂ? ਕਿਉਂਕਿ ਮੋਟਾ ਹੋ ਗਿਆ, ਹੱਥਾਂ ਪੈਰਾਂ 'ਚ ਜਾਨ ਹੀ ਨਹੀਂ ਰਹਿ ਗਈ। ਹਰ ਤਰ੍ਹਾਂ ਦੀ ਬਿਮਾਰੀ ਮੋਟਾਪੇ ਨਾਲ ਸ਼ੁਰੂ ਹੋ ਰਹੀ ਹੈ। ਹੋਰ ਤੇ ਹੋਰ ਤੁਸੀਂ ਪਹਿਲੇ ਕਦੀ ਸੁਣਿਆ ਹੋਣਾ ਕਿ ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ ਨਾ, ਉਹਨੂੰ ਕਹਿੰਦੇ ਆ ਇਹ ਦਿਮਾਗ 'ਚ ਚਰਬੀ ਚੜ੍ਹ ਗਈ ਹੈ। ਸੱਚੀ ਗੱਲ ਹੈ, ਚਰਬੀ ਜੇ ਇੱਥੇ ਜੰਮ ਲੱਗ ਪੈਂਦੀ ਨਾ, ਤੁਹਾਡਾ ਦਿਮਾਗ ਵੀ ਖਰਾਬ ਹੋ ਜਾਂਦਾ।
ਫਿਰ ਇਹ ਠੀਕ ਨਹੀਂ ਹੁੰਦਾ। ਕੋਈ ਚੀਜ਼ ਜਿਹੜੀ ਇੱਕ ਵਾਰੀ ਖਰਾਬ ਹੁੰਦੀ ਹੈ, ਉਹ ਠੀਕ ਨਹੀਂ ਹੁੰਦੀ। ਬਲੱਡ ਪ੍ਰੈਸ਼ਰ ਵੱਧ ਜਾਂਦਾ, ਫਿਰ ਤੁਸੀਂ ਦਵਾਈਆਂ ਦੇ ਸਹਾਰੇ ਤੇ ਆ ਜਾਂਦੇ। ਇਹ ਹੁੰਦਾ ਕਿੱਦਾਂ ਹੌਲੀ ਹੌਲੀ, ਇਹ ਮੈਂ ਤੁਹਾਨੂੰ ਅਗਲੇ ਵੀਡੀਓ 'ਚ ਦੱਸਾਂਗਾ। ਔਰ ਇਹਦਾ ਅੰਤ ਨੁਕਸਾਨ ਕੀ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦਾਂਗਾ। ਔਰ ਕੀ ਖਾਣ ਨਾਲ ਜਾਂ ਕੀ ਨਹੀਂ ਕਰਨ ਨਾਲ ਹੁੰਦਾ, ਇਹ ਵੀ ਅਸੀਂ ਗੱਲ ਕਰਾਂਗੇ ਬਾਅਦ 'ਚ। ਪਰ ਹੁਣ ਤੱਕ ਇੰਨਾ ਹੀ ਜਾਣਨਾ ਜ਼ਰੂਰੀ ਹੈ ਕਿ ਮੋਟਾਪੇ ਨਾਲ ਤਕਰੀਬਨ ਹਰ ਤਰ੍ਹਾਂ ਦੀ ਬਿਮਾਰੀ ਤੁਹਾਡੇ ਹਿੱਸੇ ਆ ਜਾਂਦੀ ਹੈ ਤੇ ਫਿਰ ਤੁਸੀਂ ਜੋ ਕਰਨਾ ਕਰ ਲਓ, ਕੱਖ ਵੀ ਨਹੀਂ ਹੋਏਗਾ ਤੁਹਾਡੇ ਕੋਲ। ਤੁਸੀਂ ਇਹ ਛੋਟਾ ਜਿਹਾ ਐਗਜ਼ਾਮਪਲ ਤੁਹਾਨੂੰ ਹੋਰ ਤੁਹਾਨੂੰ ਹੋਰ ਦੱਸਣਾ ਕਿ ਸਕੂਟਰੀ ਹੁੰਦੀ ਹੈ ਨਾ, ਸਕੂਟਰੀ ਅੱਜ ਕੱਲ੍ਹ ਲੋਕੀ ਚਲਾਉਂਦੇ ਆ, ਉਹ ਦਸ, ਵੀਹ, ਪੰਜਾਹ ਕਿਲੋ ਜਾਂ ਕੁਛ ਪਿੱਛੇ ਬੰਦਾ ਬਿਠਾ ਸਕਦੇ ਤੁਸੀਂ ਸਕੂਟਰੀ ਤੇ। ਪਰ ਮੰਨ ਲਓ ਤੁਸੀਂ ਸੌ ਕਿਲੋ ਦੀ, ਇੱਕ ਕੁਇੰਟਲ ਦੀ ਬੋਰੀ ਲੱਦੋ ਤੇ ਰੋਜ਼ ਉਹਨੂੰ ਮੰਡੀ ਲੈ ਕੇ ਜਾਓ, ਵੀਹ ਚੱਕਰ ਤੁਸੀਂ ਸਕੂਟੀ ਦੇ ਨਾਲ ਲਾਓਗੇ ਨਾ ਮੰਡੀ ਦੇ, ਤੇ ਸਕੂਟੀ ਦੇ ਸ਼ੌਕਰ ਟੁੱਟ ਜਾਣੇ ਆ। ਤੁਹਾਡੇ ਸਰੀਰ ਦਾ ਵੀ ਉਹੀ ਹਾਲ ਹੈ। ਜਿੱਦਾਂ ਮੈਂ ਆ, ਮੇਰੇ ਉੱਪਰ ਚਾਲੀ ਕਿਲੋ ਵਜਨ ਜ਼ਿਆਦਾ ਹੈ, ਗੋਡੇ ਮੇਰੇ ਉਹੀ ਹੈ ਜਿਹੜੇ ਪਹਿਲੇ ਸੀ, ਸਰੀਰ ਮੇਰਾ ਉਨਾ ਹੀ ਹੈ। ਇਹਦਾ ਮਤਲਬ ਹੈ ਮੈਂ ਚਾਲੀ ਕਿਲੋ ਦੀ ਬੋਰੀ, ਜਿਹਨੂੰ ਕਹਿੰਦਾ ਨਾ ਅਨਾਜ ਦਾ ਤੋੜਾ ਜਿਹਾ ਲੈ ਕੇ ਚਾਲੀ ਕਿਲੋ ਦਾ ਸਾਰਾ ਦਿਨ ਤੁਰ ਰਿਹਾ ਉਹਦੇ ਨਾਲ, ਤੇ ਮੇਰੇ ਗੋਡਿਆਂ ਨੇ ਕਿਸੇ ਨਾ ਕਿਸੇ ਦਿਨ ਜਵਾਬ ਦੇਣਾ ਹੀ ਹੈ। ਮੈਂ ਇਸ ਵਾਸਤੇ ਇਹ ਚੀਜ਼ਾਂ ਨੂੰ ਬੜਾ ਚੜਾ ਕੇ ਦੱਸ ਰਿਹਾ ਤੁਹਾਨੂੰ ਕਿ ਤੁਸੀਂ ਥੋੜਾ ਬਹੁਤ ਇਹਦੇ ਬਾਰੇ 'ਚ ਸੋਚੋ। ਤੇ ਗੱਲ ਇਹ ਕਰਨ ਵਾਲੀ ਕਿ ਇਹ ਠੀਕ ਹੋ ਸਕਦਾ, ਹੋ ਸਕਦਾ। ਮੈਂ ਤੁਹਾਨੂੰ ਦੱਸਿਆ, ਮੈਂ ਛੇ ਮਹੀਨੇ ਪਹਿਲੇ, ਮੇਰੇ ਅਠਾਰਾਂ ਫਰਵਰੀ ਨੂੰ ਮੇਰਾ ਜਨਮ ਦਿਨ ਹੁੰਦਾ, ਉਸ ਦਿਨ ਮੈਂ ਛਿਆਨਵੇਂ ਕਿਲੋ ਦਾ ਸੀ। ਮੇਰੇ ਪਿੰਡ 'ਚ ਮੈਨੂੰ ਕਿਸੇ ਨੇ ਕਿਹਾ, "ਕਰਨਲ ਸਾਹਿਬ, ਤੁਸੀਂ ਲੋਕਾਂ ਨੂੰ ਦੱਸਦੇ ਹੋ ਤਾਂ ਆਪੂ ਦੇਖੋ।" ਮੈਂ ਕਿਹਾ, "ਯਾਰ, ਤੁਹਾਡੀ ਗੱਲ ਠੀਕ ਹੈ।" ਉਸ ਦਿਨ ਤੋਂ ਲੈ ਕੇ ਹੁਣ ਤੱਕ ਮੈਂ ਕਈ ਕੁਝ ਕੀਤਾ, ਐਕਸਰਸਾਈਜ਼ ਵੀ ਕੀਤੀ, ਰੋਟੀ ਵੀ ਘੱਟ ਖਾਧੀ, ਠੀਕ ਤਰੀਕੇ ਦੀ ਰੋਟੀ ਖਾਧੀ, ਸੌਣ ਦਾ ਵੀ ਠੀਕ ਠੀਕ ਹੈ। ਕਈ ਕੁਝ ਕਰਨ ਦੇ ਬਾਅਦ ਛੇ ਮਹੀਨਿਆਂ ਬਾਅਦ ਮੇਰਾ ਵਜ਼ਨ ਚੁਰਾਸੀ ਕਿਲੋ ਹੈ। ਹੱਲੇ ਵੀ ਮੈਨੂੰ ਅਠਾਰਾਂ ਕਿਲੋ ਹੋਰ ਘਟਾਉਣਾ ਜਾਂ ਵੀਹ ਕਿਲੋ ਮੰਨ ਲਾ ਲਾ ਲਓ ਤੁਸੀਂ, ਤਾਂ ਜਾ ਕੇ ਮੈਂ ਕਿਤੇ ਟਿਕਾਣੇ ਪੁੱਜਣਾ। ਪਰ ਮੈਂ ਆਪਣੇ ਰਸਤੇ ਤੇ ਤੁਰ ਪਿਆ। ਔਖਾ ਨਹੀਂ ਹੈ ਇਸ ਰਸਤੇ ਤੇ ਤੁਰਨਾ। ਮੇਰੇ ਕੋਲ ਸਾਰੇ ਆਪਣੇ ਵਾਸਤੇ ਰਸਤੇ ਮੈਂ ਲੱਭ ਲਏ ਆ। ਤੁਸੀਂ ਵੀ ਲੱਭੋ। ਜੇ ਤੁਸੀਂ ਆਪਣਾ ਰਸਤਾ ਨਹੀਂ ਲੱਭ ਸਕਦੇ ਤਾਂ ਮੈਨੂੰ ਪੁੱਛੋ ਜਾਂ ਮੈਨੂੰ ਦੇਖੋ, ਤੁਰੀ ਜਾਓ, ਤੁਸੀਂ ਵੀ ਬਿਲਕੁਲ ਐਨ ਟਿਕਾਣੇ ਤੇ ਆ ਜਾਓਗੇ। ਮੈਂ ਤੁਹਾਨੂੰ ਇੱਕ ਲਾਸਟ ਚੀਜ਼ ਦੱਸਣਾ ਚਾਹੁੰਦਾ ਕਿ ਛੇ ਮਹੀਨਿਆਂ 'ਚ ਮੈਂ ਇੰਨੀ ਕੁ ਤਾਕਤ ਬਣਾ ਲਈ ਕਿ ਪਿਛਲੇ ਤਿੰਨ ਹਫ਼ਤੇ ਪਹਿਲੇ ਮੈਂ ਇੱਕੀ ਕਿਲੋਮੀਟਰ ਦੀ ਦੌੜ ਦੌੜੀ, ਜਿਹਨੂੰ ਕਹਿੰਦੇ ਹਾਫ ਮੈਰਾਥਨ। ਮੈਂ ਮੰਨਿਆ ਲੋਕੀ ਹਾਫ ਮੈਰਾਥਨ ਦੌੜਦੇ ਆ, ਪਰ ਪੈਂਹਠ ਸਾਲ ਦੇ ਬੁੱਢੇ ਘੱਟ ਦੌੜਦੇ। ਈਵਨ ਆਸਟ੍ਰੇਲੀਆ 'ਚ ਮੈਂ ਰਹਿਣਾ, ਇੱਥੇ ਵੀ ਕੋਈ ਕੋਈ ਬੰਦਾ ਹੋਏਗਾ ਜਿਹੜਾ ਪੈਂਹਠ ਸਾਲ ਦਾ ਜਿਹੜਾ ਮੈਰਾਥਨ ਦੌੜ ਰਿਹਾ।
ਪਰ ਅਗਰ ਮੈਂ ਛੇ ਮਹੀਨੇ 'ਚ ਆਪਣੇ ਆਪ ਨੂੰ ਇੰਨਾ ਕਾਬਲ ਕਰ ਲਿਆ, ਛੇ ਮਹੀਨਿਆਂ ਦੇ ਵਿੱਚ ਵਿੱਚ ਹੀ, ਇਹਦਾ ਮਤਲਬ ਹੈ ਇਹ ਸਭ ਕੁਝ ਪੁੱਠਾ ਕੀਤਾ ਜਾ ਸਕਦਾ ਹੈ। ਤੁਹਾਨੂੰ ਮੈਂ ਹੋਰ ਐਗਜ਼ਾਮਪਲ ਦੱਸਾਂਗਾ, ਪਰ ਅੱਜ ਨਹੀਂ, ਕੱਲ੍ਹ ਜਾਂ ਪਰਸੋਂ। ਮੇਰੇ ਪਿੰਡ 'ਚੋਂ ਕਈ ਤਰ੍ਹਾਂ ਦੀ ਚੀਜ਼ਾਂ ਜਿਹੜੀ ਮੈਂ ਤੁਹਾਨੂੰ ਦੱਸਾਂਗਾ, ਤੁਸੀਂ ਆਪਣੇ ਆਪ ਸੋਚੋਗੇ, ਯਾਰ ਤੁਸੀਂ ਅਸੀਂ ਵੀ ਦੇਖੀਆਂ ਇੱਦਾਂ ਚੀਜ਼ਾਂ, ਇਹ ਹੋਇਆ ਕੀ ਸਾਨੂੰ? ਚਲੋ, ਜ਼ਿਆਦਾ ਮਾਯੂਸ ਹੋਣ ਦੀ ਕੋਈ ਲੋੜ ਨਹੀਂ। ਅੱਜ ਪੰਦਰਾਂ ਅਗਸਤ ਹੈ। ਇਹ ਤੁਸੀਂ ਸੋਚੋ ਕਿ ਬਈ ਅੱਜ ਅਸੀਂ ਆਪਣੇ ਆਪ ਨੂੰ ਵਾਅਦਾ ਕਰਨਾ, ਕਿਸੇ ਹੋਰ ਨਾਲ ਨਹੀਂ, ਆਪਣੇ ਆਪ ਨੂੰ ਵਾਅਦਾ ਕਰੋ ਕਿ ਇਹ ਜਿਹੜਾ ਮੋਟਾਪਾ ਅਗਰ ਤੁਹਾਨੂੰ ਹੈ ਜਾਂ ਤੁਹਾਡੇ ਕੋਈ ਪੜੋਸੀ ਨੂੰ, ਮਾਂ ਪਿਓ ਨੂੰ, ਭੈਣ ਭਰਾ ਨੂੰ, ਕਿਸੇ ਨੂੰ ਹੈ, ਉਹ ਕੱਢ ਕੇ ਤੇ ਖਤਮ ਕਰ ਦੇਣਾ। ਕਰ ਲਓ ਆਪਣੇ ਆਪ ਨੂੰ ਵਾਅਦਾ, ਹੋ ਸਕਦਾ ਤੁਸੀਂ ਠੀਕ ਕਰ ਲਓ ਆਪਣੇ ਆਪ ਨੂੰ। ਚਲੋ ਫਿਰ ਕੱਲ੍ਹ ਮਿਲਦੇ ਹਾਂ। ਹੈਂ।